ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਮਹਿਲਾਵਾਂ ਨੂੰ ਜੋ ਮੁਫਤ ਬੱਸ ਸਫ਼ਰ ਦਿੱਤਾ ਜਾ ਰਿਹਾ, ਉਸ ਦੇ ਸੰਬੰਧੀ Punjab ਸਰਕਾਰ ਦੇ ਵੱਲੋਂ ਨਵੀਂ ਅਪਡੇਟ ਆਈ ਏ। ਹੁਣ ਮਹਿਲਾਵਾਂ ਨੂੰ ਉਹ ਬੱਸ ਸਫ਼ਰ ਦੇ ਨਾਲ ਹੋਰ ਕਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਮਹਿਲਾਵਾਂ ਨੂੰ ਬੱਸ ਸਫ਼ਰ ਦੇ ਵਿੱਚ ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਸ ਦੇ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਵੱਡਾ ਐਲਾਨ ਕੀਤਾ ਹੈ। ਜੋ ਉਹਨਾਂ ਮਹਿਲਾਵਾਂ ਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹਨਾਂ ਮਹਿਲਾਵਾਂ ਦੀਆਂ ਔਕੜਾਂ ਨੂੰ ਮੁੱਖ ਰੱਖਦੇ ਹੋਏ Punjab ਸਰਕਾਰ ਦੇ ਵੱਲੋਂ ਇਹ ਨਵੀਂ ਯੋਜਨਾ ਤਿਆਰ ਕੀਤੀ ਜਾ ਰਹੀ ਹੈ, ਜਿਸ ਦੇ ਬਾਰੇ ਹੁਣ ਮਹਿਲਾਵਾਂ ਨੂੰ ਬੱਸਾਂ ਦੇ ਵਿੱਚ ਮੁਫਤ ਬੱਸ ਸਫ਼ਰ ਕਰਨ ਦੀ ਸਹੂਲਤ ਲਗਾਤਾਰ ਜਾਰੀ ਰਹੇਗੀ ਤੇ ਉਸ ਦੇ ਨਾਲ ਉਹਨਾਂ ਮਹਿਲਾਵਾਂ ਨੂੰ ਜਿਹੜੀਆਂ ਲੋੜਵੰਦ ਨੇ, ਜੋ ਮਹਿਲਾਵਾਂ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੀਆਂ ਨੇ, ਆਉਣ ਜਾਣ ਵਾਸਤੇ ਉਹਨਾਂ ਨੂੰ ਹੋਰ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ, ਉਸ ਦੇ ਬਾਰੇ ਵੀ ਅੱਜ Punjab ਸਰਕਾਰ ਨੇ ਵੱਡਾ ਐਲਾਨ ਕੀਤਾ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹਿਣਾ, ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦੇਵਾਂਗੇ ਕਿ ਇਹ ਹੁਣ ਨਵੀਂ ਅਪਡੇਟ ਕੀ ਆਈ ਏ ਔਰ ਮਹਿਲਾਵਾਂ ਨੂੰ ਹੋਰ ਕਿਹੜੀ ਸਹੂਲਤ ਨਾਲ ਦਿੱਤੀ ਜਾ ਰਹੀ ਏ, ਜੋ ਕਿ ਜਿਹੜੀਆਂ ਮਹਿਲਾਵਾਂ ਬੱਸ ਵਿੱਚ ਸਫ਼ਰ ਕਰਨਗੀਆਂ ਉਹਨਾਂ ਨੂੰ ਇਸ ਦਾ ਲਾਭ ਹੋਵੇਗਾ। Punjab ਸਰਕਾਰ ਨੇ ਜੋ ਅੱਜ ਤਿੰਨਾਂ ਸਾਲਾਂ ਬਾਅਦ ਇਹਨਾਂ ਮਹਿਲਾਵਾਂ ਤੋਂ ਫੀਡਬੈਕ ਲੈਣਾ ਸ਼ੁਰੂ ਕੀਤਾ ਹੈ, ਜੋ Punjab ਸਰਕਾਰ ਨੂੰ ਪਤਾ ਲੱਗਿਆ ਕਿ ਬਹੁਤ ਸਾਰੇ ਮਹਿਲਾਵਾਂ ਜਦੋਂ ਸਫ਼ਰ ਕਰਦੀਆਂ ਨੇ ਤਾਂ ਉਹਨਾਂ ਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬੱਸਾਂ ਦੇ ਕੰਡਕਟਰ ਡਰਾਈਵਰ ਉਹਨਾਂ ਮਹਿਲਾਵਾਂ ਨੂੰ ਟੌਰਚਰ ਕਰਦੇ ਨੇ। ਜਦੋਂ ਉਹ ਬੱਸ ਅੱਡਿਆਂ 'ਤੇ ਖੜ੍ਹੀਆਂ ਹੁੰਦੀਆਂ ਨੇ, ਉਹਨਾਂ ਦੇ ਕੋਲ ਬੱਸ ਨਹੀਂ ਰੁਕਦੀ, ਜਾਂ ਤਾਂ ਬੱਸ ਕਿਲੋਮੀਟਰ ਅੱਗੇ ਜਾ ਕੇ ਰੋਕੀ ਜਾਂਦੀ ਏ ਜਾਂ ਬੱਸ ਅੱਡੇ ਤੋਂ ਕਿਲੋਮੀਟਰ ਪਿੱਛੇ ਰੋਕ ਦਿੱਤਾ ਜਾਂਦਾ ਹੈ, ਮਹਿਲਾਵਾਂ ਨੂੰ ਪਿੱਛੇ ਉਤਾਰ ਦਿੱਤਾ ਜਾਂਦਾ ਹੈ। ਜੋ ਮੁਫਤ ਬੱਸ ਸਫ਼ਰ ਮਹਿਲਾਵਾਂ ਨੂੰ ਸਰਕਾਰ ਵੱਲੋਂ ਦਿੱਤਾ ਹੋਇਆ, ਪਰ ਕੰਡਕਟਰ ਡਰਾਈਵਰ ਹਰ ਰੋਜ਼ ਮਹਿਲਾਵਾਂ ਦੇ ਨਾਲ ਜਿਨ੍ਹਾਂ ਦੀ ਤੂੰ ਤੂੰ ਮੈਂ ਮੈਂ ਹੁੰਦੀ ਏ, ਉਹਨਾਂ ਮਹਿਲਾਵਾਂ ਨੂੰ ਬੱਸ ਅੱਡਿਆਂ ਤੋਂ ਚੜ੍ਹਾਇਆ ਨਹੀਂ ਜਾਂਦਾ, ਜਿਸ ਨੂੰ ਲੈ ਕੇ Punjab ਸਰਕਾਰ ਨੇ ਹੁਣ ਉਹਨਾਂ ਡਰਾਈਵਰਾਂ ਕੰਡਕਟਰਾਂ ਦੀ ਵੀ ਕਲਾਸ ਲਾਉਣੀ ਸ਼ੁਰੂ ਕਰ ਦਿੱਤੀ ਹੈ ਔਰ ਉਸ ਦੇ ਨਾਲ ਮਹਿਲਾਵਾਂ ਦਾ ਸਤਿਕਾਰ ਕਰਨਾ, ਮਹਿਲਾਵਾਂ ਨੂੰ ਮੁਫਤ ਸਫ਼ਰ ਜਿਹੜਾ ਦਿੱਤਾ ਜਾ ਰਿਹਾ ਸਰਕਾਰ ਦੇ ਵੱਲੋਂ ਦਿੱਤਾ ਜਾ ਰਿਹਾ, ਪਰ ਇਹ ਜੋ ਕੰਡਕਟਰ ਡਰਾਈਵਰ ਨੇ ਆਪਣੀ ਮਨਮਰਜ਼ੀ ਕਰਕੇ ਉਹਨਾਂ ਨਾਲ ਟੌਰਚਰ ਕਿਉਂ ਕਰਦੇ ਨੇ, ਇਸ ਦੇ ਬਾਰੇ ਰਿਪੋਰਟ ਜੋ ਮੰਗੀ ਹੈ Punjab ਸਰਕਾਰ ਨੇ। ਹੁਣ ਉਹਨਾਂ ਕੰਡਕਟਰਾਂ ਤੇ ਡਰਾਈਵਰਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇਗੀ ਜਿਨ੍ਹਾਂ ਦੀਆਂ ਸ਼ਿਕਾਇਤਾਂ Punjab ਸਰਕਾਰ ਕੋਲ ਪਹੁੰਚਣਗੀਆਂ। ਸੋ ਪੰਜਾਬ ਨੇ ਇੱਕ ਪ੍ਰਾਈਵੇਟ ਕੰਪਨੀ ਨੂੰ ਇਹ ਸਰਵੇਖਣ ਕਰਨ ਵਾਸਤੇ ਜ਼ਿੰਮੇਵਾਰੀ ਦਿੱਤੀ ਹੈ, ਜੋ ਸਰਵੇਖਣ ਦੇ ਰਿਪੋਰਟ ਸੱਤ ਮਹੀਨਿਆਂ ਦੇ ਅੰਦਰ ਅੰਦਰ Punjab ਸਰਕਾਰ ਨੂੰ ਸੌਂਪੀ ਜਾਵੇਗੀ। Punjab ਸਰਕਾਰ ਦੇ ਵੱਲੋਂ ਇੱਕ ਕਰੋੜ ਚਾਲੀ ਲੱਖ ਤੋਂ ਜ਼ਿਆਦਾ ਮਹਿਲਾਵਾਂ ਨੂੰ ਮੁਫਤ ਬੱਸ ਸਫ਼ਰ ਮੁਹੱਈਆ ਕਰਵਾਇਆ ਜਾ ਰਿਹਾ ਹੈ, ਜਿਸ ਦੇ ਲਈ ਪੰਜਾਬ ਵਿੱਚ ਮੁਫਤ ਬੱਸ ਸਫ਼ਰ ਦਾ ਅਸਰ ਕੀ ਪੈ ਰਿਹਾ ਹੈ, ਮੁਫਤ ਬੱਸ ਸਫ਼ਰ ਨਾਲ ਮਹਿਲਾਵਾਂ ਖੁਸ਼ ਹਨ ਜਾਂ ਫਿਰ ਉਹਨਾਂ ਨੂੰ ਕੁਝ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਇਸ ਦੇ ਬਾਰੇ ਇਹ ਟੀਮ ਸਰਵੇਖਣ ਕਰੇਗੀ।
ਜੋ ਕਿ ਸਰਵੇਖਣ 'ਚੋਂ ਮਹਿਲਾਵਾਂ ਨੂੰ ਮੁਫਤ ਬੱਸ ਸਫ਼ਰ ਦੇ ਦੌਰਾਨ ਕੀ ਕੀ ਫਾਇਦੇ ਹੋ ਰਹੇ ਹਨ ਤੇ ਕਿਹੜੀਆਂ-ਕਿਹੜੀਆਂ ਔਕੜਾਂ ਆ ਰਹੀਆਂ ਨੇ, ਇਸ ਦੇ ਬਾਰੇ ਵੀ ਡਿਟੇਲ ਨਾਲ ਉਹ ਪੂਰੀ ਰਿਪੋਰਟ ਤਿਆਰ ਕੀਤੀ ਜਾਵੇਗੀ। ਜਾਣਕਾਰੀ ਦੇ ਅਨੁਸਾਰ ਪੰਜਾਬ ਦੀ ਸੱਤਾ ਵਿੱਚ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਮਹਿਲਾਵਾਂ ਨੂੰ ਪੰਜਾਬ 'ਚੋਂ ਸਰਕਾਰੀ ਬੱਸਾਂ 'ਚੋਂ ਮੁਫਤ ਸਫ਼ਰ ਜਾਰੀ ਰੱਖਣ ਦਾ ਫੈਸਲਾ ਲਗਾਤਾਰ ਇਹ ਜਾਰੀ ਰੱਖਿਆ ਹੋਇਆ ਹੈ, ਜਿਸ ਤੋਂ ਬਾਅਦ ਹੁਣ ਤੱਕ ਪੰਜਾਬ ਦੀਆਂ ਇੱਕ ਕਰੋੜ ਚਾਲੀ ਲੱਖ ਗਰੀਬ ਮਹਿਲਾਵਾਂ ਨੂੰ ਹਰ ਰੋਜ਼ ਮੁਫਤ ਬੱਸ ਸਫ਼ਰ ਦਾ ਲਾਭ ਮਿਲ ਰਿਹਾ ਹੈ। Punjab ਸਰਕਾਰ ਇਸ ਨੂੰ ਹੋਰ ਵਧੀਆ ਤਰੀਕੇ ਨਾਲ ਮਹਿਲਾਵਾਂ ਤੱਕ ਜਿਹੜਾ ਇਸ ਦਾ ਲਾਭ ਪਹੁੰਚੇ, ਜੋ ਕਿ Punjab ਸਰਕਾਰ ਨੂੰ ਆਪਣੇ ਖਜ਼ਾਨੇ 'ਚ ਹਰ ਸਾਲ ਕਰੋੜਾਂ ਰੁਪਈਆ ਦਾ ਜਿਹੜਾ ਕਿ ਘਾਟਾ ਵੀ ਪੈ ਰਿਹਾ, ਪਰ Punjab ਸਰਕਾਰ ਮਹਿਲਾਵਾਂ ਨਾਲ ਕੀਤੇ ਹੋਏ ਵਚਨ ਤੇ ਅੱਜ ਵੀ ਪੂਰੀ ਉਤਰ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਹੁਣ ਬੱਸ ਸਫ਼ਰ ਦੇ ਫਾਇਦੇ ਤੇ ਨੁਕਸਾਨ ਦਾ ਜਾਇਜ਼ਾ ਲੈਣ ਲਈ ਵੀ ਜੋ ਇਹ ਸਰਵੇਖਣ ਕਰਾਉਣ ਦਾ ਫੈਸਲਾ ਕੀਤਾ ਗਿਆ ਹੈ। ਮਈ ਮਹੀਨੇ ਵਿੱਚ ਇਹ ਸਰਵੇਖਣ ਸ਼ੁਰੂ ਹੋਵੇਗਾ। ਇਸ ਸਰਵੇਖਣ ਨੂੰ ਲੈ ਕੇ ਪ੍ਰਾਈਵੇਟ ਕੰਪਨੀ ਰਾਹੀਂ ਜੋ ਇਹ ਫੈਸਲਾ ਕੀਤਾ ਗਿਆ ਕਿ ਇਸ ਸਰਵੇਖਣ ਨੂੰ ਮੁਕੰਮਲ ਸੱਤ ਮਹੀਨਿਆਂ ਵਿੱਚ ਇੱਕ ਪ੍ਰਾਈਵੇਟ ਕੰਪਨੀ ਆਪਣੀ ਰਿਪੋਰਟ ਤਿਆਰ ਕਰੇਗੀ। ਜੋ ਮਹਿਲਾਵਾਂ ਸਫ਼ਰ ਕਰਦੀਆਂ ਨੇ, ਉਹਨਾਂ ਦੇ ਕੋਲੋਂ ਕੁਝ ਸਵਾਲ ਪੁੱਛੇ ਜਾਣਗੇ, ਜੋ ਕਿ ਛੇ ਨੁਕਤਿਆਂ ਦੇ ਤੌਰ ਤੇ ਉਹ ਸਵਾਲ ਹੋਣਗੇ। ਸਰਵੇਖਣ ਰਿਪੋਰਟ ਦੇ ਅਨੁਸਾਰ ਦੱਸਣਾ ਹੋਵੇਗਾ ਕਿ ਮੁਫਤ ਸਫ਼ਰ ਨੇ ਮਹਿਲਾਵਾਂ ਨੂੰ ਕਿਸ ਤਰੀਕੇ ਨਾਲ ਪ੍ਰਭਾਵਿਤ ਕੀਤਾ ਹੈ, ਕਿ ਸਿਹਤ ਸੇਵਾਵਾਂ ਤੇ ਰੋਜ਼ਾਨਾ ਦੀਆਂ ਗਤੀਵਿਧੀਆਂ ਦੇ ਨਾਲ ਰਿਸ਼ਤੇਦਾਰੀਆਂ 'ਚੋਂ ਆਉਣ ਜਾਣ ਦੇ ਮੌਕੇ ਪਹਿਲਾਂ ਨਾਲੋਂ ਵੱਧ ਮਿਲੇ ਹਨ, ਮੁਫਤ ਸਫ਼ਰ ਨਾਲ ਮਹਿਲਾਵਾਂ ਨੂੰ ਵਿੱਤੀ ਤੌਰ ਤੇ ਕਿੰਨਾ ਫਾਇਦਾ ਹੋਇਆ ਹੈ ਤੇ ਇਸ ਮੁਫਤ ਸਫ਼ਰ ਦੇ ਨਾਲ ਮਹਿਲਾਵਾਂ ਨੂੰ ਹੋਰ ਕਿਹੜੀ ਬੱਚਤ ਹੋਈ ਹੈ ਤੇ ਉਹਨਾਂ ਨੇ ਇਹ ਬੱਚਤ ਨੂੰ ਅੱਗੇ ਕਿੱਥੇ ਖਰਚ ਕੀਤਾ ਹੈ। ਸੋ ਮੁਫਤ ਸਫ਼ਰ ਦੇ ਨਾਲ ਜਨਤਕ ਜੀਵਨ 'ਚੋਂ ਮਹਿਲਾਵਾਂ ਨੂੰ ਸਮਾਜਿਕ ਵਿਕਾਸ ਦੀ ਆਪਣੀ ਭਾਗੀਦਾਰੀ ਵਧਾਉਣ 'ਚ ਜ਼ਿਆਦਾ ਮੌਕੇ ਮਿਲੇ ਹਨ। ਆਪਣੇ ਰਿਸ਼ਤੇਦਾਰਾਂ ਤੇ ਆਉਣ ਜਾਣ ਨਾਲ ਪਹਿਲਾਂ ਨਾਲੋਂ ਵੱਧ ਉਹਨਾਂ ਨੂੰ ਇਹ ਮੌਕੇ ਪ੍ਰਦਾਨ ਕੀਤੇ ਹੋਏ ਹਨ। ਸੋ ਜਿਹੜੀਆਂ ਮਹਿਲਾਵਾਂ ਪਹਿਲਾਂ ਹਾਸ਼ੀਏ ਤੇ ਸੀ, ਮਹਿਲਾਵਾਂ ਨੂੰ ਘਰੋਂ ਜਾਣਾ ਔਖਾ ਹੁੰਦਾ ਸੀ ਕਿਉਂਕਿ ਉਹਨਾਂ ਦੇ ਕੋਲ ਆਪਣਾ ਬੱਸ ਦਾ ਕਿਰਾਇਆ ਨਹੀਂ ਸੀ ਹੁੰਦਾ, ਉਹ ਮਹਿਲਾਵਾਂ ਹੁਣ ਆਪਣੇ ਆਧਾਰ ਕਾਰਡ ਤੇ ਆਪਣੇ ਰਿਸ਼ਤੇਦਾਰੀ ਵਿੱਚ ਜਾ ਕੇ ਆਰਾਮ ਨਾਲ ਮਿਲ ਮਿਲਾਪ ਕਰ ਲੈਂਦੀਆਂ ਨੇ। ਸੋ ਜਿਸ ਨੂੰ ਲੈ ਕੇ ਹੁਣ ਸਰਕਾਰੀ ਤੇ ਪ੍ਰਾਈਵੇਟ ਥਾਂ ਤੇ ਜੋ ਟਰਾਂਸਪੋਰਟ ਮਹਿਲਾਵਾਂ ਨੂੰ ਆਪਣਾ ਜ਼ਿਆਦਾ ਸੁਰੱਖਿਅਤ ਮਹਿਸੂਸ ਕਿੱਥੇ ਕਰ ਰਹੀਆਂ ਨੇ। ਪਹਿਲਾਂ ਕੁਝ ਘਟਨਾਵਾਂ ਵਾਪਰ ਜਾਂਦੀਆਂ ਸੀ ਜਦੋਂ ਪ੍ਰਾਈਵੇਟ ਬੱਸਾਂ ਦੇ ਵਿੱਚ ਮਹਿਲਾਵਾਂ ਸਫ਼ਰ ਕਰਦੀਆਂ ਸੀ, ਤਾਂ ਜਦੋਂ ਦੀਆਂ ਸਰਕਾਰੀ ਬੱਸਾਂ ਵਿੱਚ ਮਹਿਲਾਵਾਂ ਸਫ਼ਰ ਕਰਨ ਲੱਗੀਆਂ ਨੇ, ਅੱਜ ਤੱਕ ਇੱਕ ਵੀ ਘਟਨਾ ਨਹੀਂ ਵਾਪਰੀ। ਇੱਕ ਦੋ ਥਾਵਾਂ ਤੇ ਸਿਰਫ ਕੰਡਕਟਰਾਂ ਤੇ ਡਰਾਈਵਰਾਂ ਨਾਲ ਜ਼ਰੂਰ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਏ। ਸੋ Punjab ਸਰਕਾਰ ਵੱਲੋਂ ਕਰਵਾਏ ਜਾ ਰਹੇ ਇਸ ਸਰਵੇਖਣ 'ਚੋਂ ਮਹਿਲਾਵਾਂ ਦੀ ਸਰਕਾਰ ਪ੍ਰਤੀ ਸੋਚ ਕੀ ਏ, ਇਸ ਦੇ ਬਾਰੇ ਇਹ ਸਰਵੇਖਣ ਟੀਮ ਪਤਾ ਕਰਨ ਦੀ ਕੋਸ਼ਿਸ਼ ਕਰੇਗੀ। ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪਤਾ ਕਿ ਹੁਣ ਪੰਜਾਬ 'ਚੋਂ ਪੰਜਾਹ ਫੀਸਦੀ ਲਗਭਗ ਮਹਿਲਾ ਵੋਟਰ ਹਨ, ਮਹਿਲਾਵਾਂ ਦੇ ਦਿਲ 'ਚੋਂ ਸਰਕਾਰ ਪ੍ਰਤੀ ਕਿੰਨਾ ਜਿਹੜਾ ਕਿ ਸਰਕਾਰ ਦੇ ਪ੍ਰਤੀ ਰਵੱਈਆ ਹੈ, ਇਸ ਬਾਰੇ ਉਹ ਪਤਾ ਕਰਾਉਣ ਲਈ ਕਾਫੀ ਜ਼ਿਆਦਾ ਕੋਸ਼ਿਸ਼ ਲੱਗੀ ਹੋਈ ਹੈ ਸਰਕਾਰ। ਜੇਕਰ ਮਹਿਲਾਵਾਂ ਸਰਕਾਰ ਪ੍ਰਤੀ ਸੋਚ ਜ਼ਿਆਦਾ ਠੀਕ ਨਹੀਂ, ਤਾਂ ਹੋਰ ਕੀ ਇਸ ਦੇ ਨਾਲ ਜੋੜਿਆ ਜਾਵੇ ਤਾਂ ਕਿ ਮਹਿਲਾਵਾਂ ਨੂੰ ਸਰਕਾਰ ਦੇ ਪ੍ਰਤੀ ਖਿੱਚਿਆ ਜਾਵੇ। ਤੇ ਸਰਕਾਰ ਜੋ ਮਹਿਲਾਵਾਂ ਨਾਲ ਇਹ ਵਾਅਦਾ ਕਰਕੇ ਆਏ ਸੀ ਹਜ਼ਾਰ ਰੁਪਈਆ ਦੇਣ ਦਾ, ਉਸ ਹਜ਼ਾਰ ਰੁਪਏ ਨਾਲੋਂ ਜ਼ਿਆਦਾ ਮਹਿਲਾਵਾਂ ਨੂੰ ਲਾਭ ਹੋ ਰਿਹਾ ਹੈ, ਜੋ ਕਿ ਸਿਰਫ ਵਿਰੋਧੀ ਪਾਰਟੀਆਂ ਦੇ ਵੱਲੋਂ ਹਜ਼ਾਰ ਰੁਪਇਆ ਹਜ਼ਾਰ ਰੁਪਇਆ ਜਿਹੜਾ ਰੱਟ ਰੱਟੀ ਹੋਈ ਹੈ ਮਹਿਲਾਵਾਂ ਦੇ ਵਿੱਚ, ਜੋ ਇਹ ਗਲਤ ਮੈਸੇਜ ਫੈਲਾਇਆ ਜਾ ਰਿਹਾ ਕਿ ਹਜ਼ਾਰ ਰੁਪਇਆ ਤੁਹਾਡਾ ਨਹੀਂ ਦਿੱਤਾ ਗਿਆ, ਲੇਕਿਨ ਮੁਫਤ ਬੱਸ ਸਫ਼ਰ ਨਾਲ ਮਹਿਲਾਵਾਂ ਨੂੰ ਹਜ਼ਾਰ ਰੁਪਏ ਨਾਲੋਂ ਵੀ ਵੱਧ ਫਾਇਦਾ ਹੋ ਰਿਹਾ, ਇਹ ਸਰਵੇਖਣ ਦੇ ਵਿੱਚ ਦੱਸਿਆ ਜਾਵੇਗਾ, ਜਿਸ ਤੋਂ ਬਾਅਦ Punjab ਸਰਕਾਰ ਇਹਨਾਂ ਮਹਿਲਾਵਾਂ ਨੂੰ ਹੋਰ ਵੀ ਵੱਡੇ ਲਾਭ ਦੇਣ ਜਾ ਰਹੀ ਹੈ।